ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਅੱਗੇ ਉਪਸਥਿਤ ਹੋਏ ਹਾਂ। ਬਹੁਤ ਜ਼ਰੂਰੀ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਆ। ਸਰਦਾਰ ਸੰਤੋਖ ਸਿੰਘ ਪਿੰਡ ਦਾਤਾ ਤੋਂ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਦਾਤਾ ਤੋਂ ਆਪਣੇ ਘਰੋਂ ਨਿਕਲੇ ਸੀਗੇ ਆਪਣੇ ਸਫੇਦ ਰੰਗ ਦੀ ਐਕਟਿਵਾ ਦੇ ਉੱਤੇ। ਇਹਨਾਂ ਨੇ ਕਾਲੇ ਰੰਗ ਦੀ ਕੱਲ ਪੱਗ ਪਹਿਨੀ ਹੋਈ ਸੀਗੀ, ਗ੍ਰੇ ਰੰਗ ਦਾ ਕੁੜਤਾ ਪਜਾਮਾ ਪਾਇਆ ਸੀ। ਘਰੋਂ ਆਪਣੀ ਸਕੂਟੀ ਤੇ ਜਾਂਦੇ ਆ, ਬਿਲਕੁਲ ਫਿੱਟ ਨੇ। ਘਰੋਂ ਆਪਣੀ ਸਕੂਟੀ ਤੇ ਕੋਟ ਫਤੂਹੀ ਨੂੰ ਨਿਕਲਦੇ ਆ, ਲੇਕਿਨ ਹਾਲੇ ਤੱਕ ਇਹ ਆਪਣੇ ਘਰ ਨਹੀਂ ਪਰਤੇ। 21 ਤਰੀਕ ਨੂੰ ਘਰੋਂ ਇਹ ਗਏ ਸੀਗੇ। ਸਮਾਂ ਜਿਹੜਾ ਆ ਉਹ 12:30 ਦੇ ਕਰੀਬ ਦਾ ਸਮਾਂ ਦੱਸਿਆ ਜਾ ਰਿਹਾ ਕਿ ਆਪਣੇ ਘਰੋਂ ਗਏ ਸੀਗੇ, ਲੇਕਿਨ ਹਾਲੇ ਤੱਕ ਘਰ ਵਾਪਸ ਨਹੀਂ ਪਰਤੇ।
12:30 ਦੇ ਕਰੀਬ।
ਪਰਿਵਾਰ ਜਿਹੜਾ ਆ ਉਹ ਬਹੁਤ ਪਰੇਸ਼ਾਨ ਹੈ। ਮੈਂ ਸਕੂਟੀ ਦਾ ਨੰਬਰ ਵੀ ਸਾਂਝਾ ਕਰ ਦਿੰਦਾ, PB24C 4999, PB24C 4999 ਇਹ ਸਕੂਟੀ ਦਾ ਨੰਬਰ ਹੈ। ਸਕਰੀਨ ਤੇ ਸਰਦਾਰ ਸੰਤੋਖ ਸਿੰਘ ਉਹਨਾਂ ਦੀ ਫੋਟੋ ਚੱਲ ਰਹੀ ਹੈ। ਔਰ ਜਿਹੜੀ ਖਾਸ ਗੱਲ ਹੈ ਉਹ ਗੱਲ ਇਹ ਹੈ ਕਿ Nawanshahr ਏਰੀਆ ਵਿੱਚ ਇਹ ਦੱਸਿਆ ਜਾ ਰਿਹਾ ਕਿ ਦੇਖੇ ਗਏ ਆ, ਤੇ ਜੇਕਰ ਮੇਰੇ ਕਿਸੇ ਭੈਣ ਭਰਾ ਨੂੰ ਇਹ ਕਿਤੇ ਨਜ਼ਰ ਆਉਂਦੇ ਆ, ਤਸਵੀਰ ਜਿਹੜੀ ਇਹਨਾਂ ਦੀ ਸਕਰੀਨ ਤੇ ਨਜ਼ਰ ਆ ਰਹੀ ਹੈ, ਜੇਕਰ ਕਿਤੇ ਵੀ ਤੁਹਾਨੂੰ ਨਜ਼ਰ ਆਉਂਦੇ ਆ, ਤੁਸੀਂ 84274 75413 ਨੰਬਰ ਤੇ ਕਾਲ ਕਰਕੇ ਮਦਦ ਕਰ ਦੇਣੀ ਹੈ ਜੀ, ਜਾਂ ਦੂਜਾ ਨੰਬਰ ਨੋਟ ਕਰ ਲਓ 97816 50488। ਇਹਨਾਂ ਨੰਬਰਾਂ ਤੇ ਕਾਲ ਕਰਕੇ ਜ਼ਰੂਰ ਸਾਡੀ ਮਦਦ ਕਰਨੀ ਹੈ। ਸਰਦਾਰ ਸੰਤੋਖ ਸਿੰਘ ਇਹ ਆਪਣੇ ਘਰੋਂ ਨਿਕਲੇ ਸੀਗੇ ਪਿੰਡ ਦਾਤਾ ਤੋਂ ਕੋਟ ਫਤੂਹੀ ਦੇ ਲਈ, ਲੇਕਿਨ ਵਾਪਸ ਨਹੀਂ ਪਰਤੇ। Nawanshahr ਏਰੀਆ ਵਿੱਚ ਦੇਖੇ ਗਏ ਆ ਔਰ ਪਿੱਛੇ ਇਹਨਾਂ ਦਾ ਪਰਿਵਾਰ ਜਿਹੜਾ ਉਹ ਸਾਰਾ ਪਰੇਸ਼ਾਨ ਹੈ। ਪੁੱਤ ਪ੍ਰਦੇਸ਼ 'ਚ ਨੇ ਤੇ ਉਹਨਾਂ ਦਾ ਵੀ ਇੱਕ ਇੱਕ ਪਲ ਜਿਹੜਾ ਹੈ ਬਹੁਤ ਔਖਾ ਹੋਇਆ ਪਿਆ। ਘਰ ਦੇ ਜਿਹੜੇ ਆ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਪਤਾ ਜਦੋਂ ਘਰ ਦਾ ਲਾਣੇਦਾਰ ਘਰ ਵਾਪਸ ਨਾ ਆਵੇ ਤਾਂ ਇੱਕ ਇੱਕ ਸੈਕਿੰਡ ਕੱਢਣਾ ਬਹੁਤ ਔਖਾ, ਔਰ ਉੱਤੋਂ ਜਿਹੜੇ ਭੈੜੇ ਭੈੜੇ ਖਿਆਲ ਮਨ ਚ ਆਉਂਦੇ ਆ ਉਹ ਹੋਰ ਤੜਪਾਉਂਦੇ ਆ। ਤਾਂ ਇਹ ਉਹਨਾਂ ਦੇ ਪਰਿਵਾਰਕ ਮੈਂਬਰ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਨਾ ਕਹਿੰਦੇ ਕਿਸੇ ਨਾਲ ਕੋਈ ਵੈਰ ਵਿਰੋਧ ਹੈ, ਨਾ ਕੋਈ ਕਲੇਸ਼ ਹੈ, ਤੇ ਇਹਨਾਂ ਦੀ ਮੈਂਟਲ ਸਥਿਤੀ, ਮਾਨਸਿਕ ਸਥਿਤੀ ਬਿਲਕੁਲ ਠੀਕ ਹੈ, ਫਿੱਟ ਨੇ ਕਹਿੰਦੇ, ਪਰ ਸਾਨੂੰ ਇਹ ਸਮਝ ਲੱਗੀ ਕਿ ਕਿੱਥੇ ਗਏ ਤੇ ਮੁੜ ਕੇ ਕਿਉਂ ਵਾਪਸ ਨਹੀਂ ਆਏ, ਇਹ ਚਿੰਤਾ ਹੈ। ਬਾਕੀ ਭਾਜੀ ਉਹਨਾਂ ਤੋਂ ਸੁਣ ਲੈਂਦੇ ਹੋ ਕੀ ਕਹਿਣਾ ਚਾਹੁੰਦੇ ਜੀ। ਭਾਜੀ,
ਕੱਲ 12:30 ਵਜੇ ਦੇ ਕਰੀਬ ਸਾਡੇ ਆਪਣੇ ਬਜ਼ੁਰਗ ਆ ਤੇ ਨਾਮ ਹੈਗਾ ਸੰਤੋਖ ਸਿੰਘ, ਤੇ ਇਹ ਆਪਣੇ ਕੋਈ ਨਿੱਜੀ ਕੰਮ ਲਈ ਕੋਟ ਫਤੂਹੀ ਗਏ ਸੀ, ਜੋ ਘਰ ਵਾਪਸ ਨਹੀਂ ਪਰਤੇ। ਅਸੀਂ ਅਪੀਲ ਕਰਦੇ ਹਾਂ, ਜੇ ਕਿਸੇ ਵੀ ਵੀਰ ਸੱਜਣ ਨੇ ਦੇਖਿਆ ਹੋਵੇ ਇਹਨਾਂ ਨੂੰ, ਤਾਂ ਜਿਹੜੇ ਨੰਬਰ ਦੱਸੇ ਗਏ ਤਾਂ ਉਹਨਾਂ ਤੇ ਕਨੈਕਟ ਕਰਨ ਦੀ ਕੋਸ਼ਿਸ਼ ਕਰੋ।
ਇੱਕ ਵਾਰੀ ਫੋਨ ਔਨ ਕਰ ਲਓ ਦੁਬਾਰਾ ਤੇ ਨੰਬਰ ਦੱਸ ਦਈਏ। ਅੱਛਾ, ਇਹਨਾਂ ਕੋਲ ਆਪਣਾ ਫੋਨ ਹੈਗਾ?
ਆਪਣਾ ਫੋਨ ਸਵਿਚ ਆਫ ਆਉਂਦਾ ਹੈ ਜੀ।
ਆਪਣਾ ਹੈਗਾ, ਬੰਦ ਆ ਰਿਹਾ, ਸਵਿਚ ਆਫ ਆ ਰਿਹਾ।
ਸਵਿਚ ਆਫ ਆਉਂਦਾ, ਤੇ ਪੁਲਿਸ ਨੇ ਟਰੈਕ ਕੀਤਾ?
ਹਾਂਜੀ, ਉਹ ਟਰੈਕ ਕੋਟ
ਉਹ ਕੋਟ ਫਤੂਹੀ ਤੋਂ ਸਵਿਚ ਆਫ ਆ ਰਿਹਾ ਉੱਥੋਂ।
ਕੋਟ ਫਤੂਹੀ ਤੋਂ ਫੋਨ ਸਵਿਚ ਆਫ ਆ।
ਹਾਂਜੀ, ਕੱਲ ਦਾ ਸਵਿਚ ਆਫ ਆ ਰਿਹਾ ਉਹ।
ਅੱਛਾ, ਕੋਈ ਕਿਸੇ ਨਾਲ ਵੈਰ ਵਿਰੋਧ, ਕੋਈ ਲੜਾਈ ਝਗੜਾ
ਨਹੀਂ, ਇਦਾਂ ਦਾ ਕੋਈ ਨਹੀਂ ਹੈਗਾ ਜੀ ਇੱਦਾਂ।
ਨਹੀਂ, ਕੋਈ ਨਹੀਂ,
ਕੋਈ ਲੈਣ ਦੇਣ ਪੈਸੇ ਦਾ,
ਨਹੀਂ, ਇਦਾਂ ਦਾ ਕੋਈ ਨਹੀਂ ਹੈਗਾ ਐਨ।
ਕੁਛ ਨਹੀਂ ਹੈ ਜੀ।
ਕੋਈ ਪਹਿਲਾਂ ਧਮਕੀ ਆਈ ਹੋਵੇ?
ਨਹੀਂ, ਕੋਈ ਨਹੀਂ ਹੈਗਾ ਇਦਾਂ ਦਾ ਕੋਈ।
ਅੱਛਾ ਅੱਛਾ, ਤੁਸੀਂ ਜਿਹੜੇ ਨੰਬਰਾਂ ਤੇ ਜੇਕਰ ਤੁਹਾਨੂੰ ਕੋਈ ਜਾਣਕਾਰੀ ਹੈਗੀ ਆ, ਸਰਦਾਰ ਸੰਤੋਖ ਸਿੰਘ ਨੂੰ ਤੁਸੀਂ ਕਿਤੇ ਦੇਖਿਆ ਤਾਂ ਤੁਸੀਂ ਨੰਬਰ ਹੈਗੇ ਆ 84274 75413।
ਤੇ ਉਹਨਾਂ ਦਾ ਨੰਬਰ ਆ।
ਮੈਂ ਫਿਰ ਤੋਂ ਬੋਲ ਦਿੰਦਾ, 84274 75413 ਤੇ 97816 50488, 97816 50488, ਇਹਨਾਂ ਨੰਬਰਾਂ ਤੇ ਤੁਸੀਂ ਜਿਹੜੀ ਹੈ ਕਾਲ ਕਰ ਦੇਣੀ ਹੈ, ਮਦਦ ਕਰਨੀ ਹੈ। ਆਪਾਂ ਸਮਝੀਏ ਕਿ ਕਿਸੇ ਦਾ ਪਿਓ, ਘਰ ਦਾ ਲਾਣੇਦਾਰ, ਘਰ ਦਾ ਬ੍ਰੈਡ ਵਿਨਰ ਘਰ ਨਾ ਪਰਤਿਆ ਹੋਵੇ ਤਾਂ ਰਾਤ ਖਾਣ ਨੂੰ ਆਉਂਦੀ ਹੈ, ਦਿਨ ਦਾ ਚੈਨ ਉੱਡ ਜਾਂਦਾ ਹੈ। ਔਰ ਕੋਟ ਫਤੂਹੀ ਤੋਂ ਕਹਿੰਦੇ ਕਿ ਸਿਮ ਜਿਹੜੀ ਉਸ ਤੋਂ ਬਾਅਦ ਟਰੈਕ ਨਹੀਂ ਹੋ ਪਾ ਰਿਹਾ, ਕਿੱਥੇ ਚਲੇ ਗਏ, ਧਰਤੀ ਨਿਕਲ ਗਈ, ਜ਼ਮੀਨ ਖਾ ਅਸਮਾਨ ਖਾ ਗਿਆ, ਕੀ ਹੋਇਆ? ਭੈੜੇ ਭੈੜੇ ਖਿਆਲ ਮਨ ਚ ਆਉਂਦੇ ਆ, ਪਰ ਮਨ ਚ ਅਰਦਾਸ ਇਹੀ ਹੁੰਦੀ ਹੈ ਕਿ ਭਰਾਵਾ ਸੁੱਖ ਸਵੀਲੀ ਘਰ ਵਾਪਸ ਪਰਤਣ। ਸੋ ਤੁਹਾਨੂੰ ਇਹ ਕਿਤੇ ਵੀ ਨਜ਼ਰ ਆਉਂਦੇ ਆ, ਜ਼ਰੂਰ ਤੁਸੀਂ ਸੰਪਰਕ ਕਰਨਾ ਹੈ, ਮਦਦ ਕਰਨੀ ਹੈ। ਉਮੀਦ ਕਰਦੇ ਬਹੁਤ ਜਲਦੀ ਸੰਤੋਖ ਸਿੰਘ ਆਪਣੇ ਘਰ 'ਚ ਪਹੁੰਚਣਗੇ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸੰਤੋਖ ਸਿੰਘ ਬਾਰੇ ਕਿਸੇ ਕੋਲ ਵੀ ਜੇ ਜਾਣਕਾਰੀ ਹੈਗੀ ਹੈ, ਉਹ ਸਾਡੇ ਤੱਕ ਅੱਪੜਦੀ ਕਰ ਦੇਣ ਤੇ ਇਹ ਵੀਰ ਸੰਤੋਖ ਸਿੰਘ ਉਹਨਾਂ ਨੂੰ ਜਾ ਕੇ ਆਪਣੇ ਘਰ ਵਾਪਸ ਲਿਆਉਣ। ਜੇ ਸੰਤੋਖ ਸਿੰਘ ਜੀ ਵੀ ਵੀਡੀਓ ਦੇਖ ਰਹੇ ਆ, ਸੰਤੋਖ ਸਿੰਘ ਉਹਨਾਂ ਨੂੰ ਵੀ ਬਹੁਤ ਬੇਨਤੀ ਹੈ ਕਿ ਤੁਹਾਡਾ ਪਰਿਵਾਰ ਜਿਹੜਾ ਆ ਉਹ ਬਹੁਤ ਬੇਚੈਨ ਹੈ, ਤੜਪਿਆ ਪਿਆ ਹੈ। ਉਹ ਚਾਹੁੰਦਾ ਕਿ ਤੁਸੀਂ ਜਲਦੀ ਤੋਂ ਜਲਦੀ ਘਰ ਵਾਪਸ ਆਓ। ਪਰਿਵਾਰ ਤੁਹਾਡੇ ਬਿਨਾਂ ਕੱਖ ਦਾ ਵੀ ਨਹੀਂ। ਪਰਿਵਾਰ ਇਹ ਬੇਨਤੀ ਕਰ ਰਿਹਾ ਕਿ ਤੁਸੀਂ ਘਰ ਵਾਪਸ ਪਰਤੋ। ਬਹੁਤ ਬਹੁਤ ਸ਼ੁਕਰੀਆ।